ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਤੁਹਾਡੇ ਨਏ ਬਲੌਗ 'ਚ ਤੁਹਾਡੀ ਕਚਹਿਰੀ 'ਚ ਹਾਜ਼ਰ ਆ। ਆਹ ਦੇਖੋ, ਪੇਂਟ ਹੁੰਦਾ। ਇਹ ਰੂਮ ਆ, ਇਹ ਰੂਮ ਆ, ਇਹ ਬੰਦ ਹੋ ਜਾਂਦਾ ਆਲੇ ਦੁਆਲੇ ਤੋਂ। ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ ਰੂਮ। ਇਹ ਅੰਦਰੋਂ ਬੰਦ ਹੋ ਜਾਂਦਾ। ਉਹ ਜਾਲੀਆਂ ਨੇ ਤੇ ਉਹ ਉੱਪਰ ਛੱਤ ਆ, ਉਹਦੇ ਵਿੱਚ ਪੱਖੇ ਨੇ, ਪੱਖੇ ਹਵਾ ਮਾਰਦੇ ਆ, ਜਾਲੀਆਂ ਨੇ। ਇਹਦੇ ਰਾਹੀਂ ਰੰਗ ਥੱਲੇ ਸਾਈਡ ਤੇ ਨਿਕਲ ਜਾਂਦਾ, ਕਿਸੇ ਖਰਾਬ ਨਹੀਂ ਹੁੰਦਾ। ਉਹ ਦੇਖੋ। ਆਹ ਦੇਖੋ, ਆਹ ਦੇਖੋ। ਆਹ ਦੇਖੋ, ਧਿਆਨ ਨਾਲ ਰੰਗ ਹੁੰਦਾ। ਇੰਨਾ ਵਧੀਆ ਕਾਰਾਗਰੀ ਯਾਰ, ਇੰਨਾ ਸਾਫ ਸੁਥਰਾ ਕੰਮ ਤੁਹਾਨੂੰ ਬਾਹਰ ਨਹੀਂ ਕਿਤੇ ਮਿਲ ਸਕਦਾ ਜਿੰਨਾ ਏਜੰਸੀਆਂ 'ਚ ਮਿਲਦਾ। ਆਹ ਦੇਖੋ, ਜਿਹੜਾ ਵੇਸਟ ਰੰਗ ਆ ਉਹ ਥੱਲੇ ਚਲੇ ਜਾਂਦਾ ਤੇ ਉੱਪਰੋਂ ਇਹਦੇ ਵਿੱਚ ਪੱਖੇ ਨੇ, ਕੋਈ ਸਿਸਟਮ ਆ ਜਿਹੜੇ ਰੰਗ ਨੂੰ ਆਲੇ ਦੁਆਲੇ ਵੱਜਣ ਤੋਂ, ਖਿੱਲਰਨ ਤੋਂ ਬਚਾਉਂਦਾ। ਸਿੱਧਾ ਉਹਦੇ ਤੇ ਚੀਜ਼ ਤੇ ਵੱਜਦਾ ਔਰ ਫਾਲਤੂ ਥੱਲੇ ਚਲੇ ਜਾਂਦਾ। ਦੇਖੋ ਧਿਆਨ। ਤੇ ਦੇਖੋ ਧਿਆਨ ਨਾਲ।
ਓਕੇ ਹੋ ਗਿਆ।
ਇਹ ਕਿਹੜੀ ਗੱਡੀ ਦਾ ਇਹ?
ਇਹ ਡਿਜ਼ਾਇਰ ਗੱਡੀ ਦਾ ਬੰਪਰ ਹੈ, ਬੋਨਟ ਹੈ ਜੀ।
ਡਿਜ਼ਾਇਰ ਦਾ ਬੋਨਟ ਆ। ਆ ਬਈ ਦੇਖੋ, ਮੁੰਡਾ ਅੰਦਰ ਉਹ ਕਰਦਾ। ਉਹ ਵੀ ਮੁੰਡਾ ਕਰ ਰਿਹਾ ਉਹ।
ਬਰੀਜਾ ਦਾ ਬੋਨਟ ਹੈ ਜੀ।
ਇਹ ਕਿਹੜੀ ਦਾ?
ਇਹ ਬਰੀਜਾ ਗੱਡੀ ਦਾ ਬੋਨਟ ਹੈ ਜੀ। ਇਹ ਅੰਦਰੋਂ ਸੀਲੰਟ ਲਾ ਕੇ ਆਪਾਂ ਅੰਦਰੋਂ ਅੰਡਰਹੁੱਡ ਮਾਰ ਰਹੇ ਹਾਂ ਜੀ।
ਠੀਕ ਆ।
ਫਿਰ ਇਹਨੂੰ ਬਾਹਰੋਂ ਮਾਰਾਂਗੇ ਜੀ।
ਠੀਕ ਆ। ਇੱਕ ਗੱਡੀ ਤੇ ਜਦ ਕੈ ਦਿਨ ਲੱਗ ਜਾਂਦੇ ਆਪਾਂ ਨੂੰ ਵਧੀਆ ਤਰੀਕੇ ਨਾਲ ਕੰਮ ਕਰਨ ਦਾ ਜਿਹੜਾ ਹੁੰਦਾ ਹੈ?
ਇੱਕ ਗੱਡੀ ਨੂੰ ਲੱਗ ਜਾਂਦਾ ਹਫ਼ਤਾ ਜੀ।
ਹਫ਼ਤਾ ਲੱਗ ਜਾਂਦਾ ਪੂਰਾ ਕੰਪਲੀਟ?
ਹਾਂ ਜੀ।
ਠੀਕ ਆ। ਕਹਿ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਹੋਰ ਤੁਸੀਂ ਗਾਹਕਾਂ, ਆਪਣੇ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਾਂ ਕਹਿੰਦੇ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਕਰੋ ਜੀ।
ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਧੰਨਵਾਦ ਜੀ।